ਪਿਛਲੇ ਕੁਝ ਦਿਨਾਂ ਤੋਂ ਪੰਜਾਬ ਅਤੇ ਸਿੱਖ ਭਾਈਚਾਰੇ ਨਾਲ ਜੁੜੀਆਂ 2 ਘਟਨਾਵਾਂ ਬਹੁਤ ਮੰਦਭਾਗੀਆਂ ਨੇ... ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲੇ ਉੱਤੇ ਪਿਛਲੇ ਮੰਗਲਵਾਰ ਜਾਨਲੇਵਾ ਹਮਲਾ ਹੋਇਆ... ਉਹ ਤਾਂ ਬਚ ਗਏ, ਪਰ ਉਹਨਾਂ ਦੇ ਸਾਥੀ ਮਾਰੇ ਗਏ... ਇਸ ਤੋਂ ਪਹਿਲਾਂ ਉਹਨਾਂ ਅਤੇ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਵਿਚਕਾਰ ਟਕਰਾਅ ਦੀ ਸਥਿਤੀ ਬਣੀ ਹੋਈ ਸੀ... ਹੁਣ ਤੱਕ ਆਈਆਂ ਖਬਰਾਂ ਮੁਤਾਬਕ ਰਣਜੀਤ ਸਿੰਘ ਉੱਪਰ ਹਮਲੇ ਦਾ ਇਹ ਵਿਵਾਦ ਹੀ ਕਾਰਨ ਬਣਿਆ... ਹੁਣ ਵੀ ਬਿਆਨਬਾਜ਼ੀ ਜਾਰੀ ਹੈ... ਇਸ ਨੇ ਸਿਆਸੀ ਰੰਗਤ ਵੀ ਫੜ ਲਈ ਹੈ... ਜੇ ਇਹਨਾਂ ਘਟਨਾਵਾਂ ਨੂੰ ਵਧਣ ਤੋਂ ਨਾ ਰੋਕਿਆ ਗਿਆ, ਤਾਂ ਇਹ ਪੰਜਾਬ ਅਤੇ ਇਸ ਦੇ ਲੋਕਾਂ ਵਾਸਤੇ ਪਰਸਪਰ ਵਿਨਾਸ਼ਕਾਰੀ ਸਾਬਤ ਹੋਣਗੀਆਂ... ਕਿਉਂਕਿ ਰਣਜੀਤ ਸਿੰਘ ਉੱਪਰ ਹਮਲਾ ਇੱਕ ਸਾਜ਼ਿਸ਼ ਤਹਿਤ ਹੋਇਆ... ਪਵਿੱਤਰ ਛਬੀਲ ਦੀ ਰਵਾਇਤ ਦਾ ਦੁਰਉਪਯੋਗ ਵੀ ਹੋਇਆ... ਉਸ 'ਚ ਗੋਲੀ ਬਾਰੂਦ ਅਤੇ ਹਥਿਆਰ ਵਰਤੇ ਗਏ... ਇੱਕ ਸ਼ਖਸ ਦੀ ਮੌਤ ਵੀ ਹੋ ਗਈ... ਇਸ ਉੱਪਰ ਢੁਕਵੀਂ ਅਤੇ ਲੋੜੀਂਦੀ ਕਾਰਵਾਈ ਜ਼ਰੂਰੀ ਹੈ... ਕੋਈ ਵੀ ਇਨਵੋਲਵਡ ਹੋਵੇ, ਜ਼ਰੂਰ ਉਹਦੇ 'ਤੇ ਕਾਰਵਾਈ ਬਣਦੀ ਹੈ... ਪਰ ਜਿਹੜਾ ਵਿਵਾਦ ਦੋਵਾਂ ਸੰਤਾਂ 'ਚ ਛਿੜਿਆ ਹੋਇਆ ਹੈ, ਉਸ ਉੱਤੇ ਠੱਲ੍ਹ ਪਾਉਣ ਦੀ ਸਖਤ ਲੋੜ ਹੈ... ਕਿਉਂਕਿ ਇਹ ਵਿਵਾਦ ਦਸਮ ਗ੍ਰੰਥ ਨੂੰ ਲੈ ਕੇ ਸ਼ੁਰੂ ਹੋਇਆ ਸੀ... ਇਸ ਉੱਪਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੇਧ ਦੇਣੀ ਚਾਹੀਦੀ ਹੈ... ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਬਹੁਤ ਪਹਿਲੋਂ ਕਰਨਾ ਚਾਹੀਦਾ ਸੀ... ਹੁਣ ਵੀ ਅਕਾਲ ਤਖਤ ਦੇ ਜਥੇਦਾਰ ਨੂੰ ਹਦਾਇਤਾਂ ਜਾਰੀ ਕਰਨੀਆਂ ਚਾਹੀਦੀਆਂ ਨੇ ਕਿ ਇਸ ਮਸਲੇ ਉੱਪਰ ਕੋਈ ਬਿਆਨਬਾਜ਼ੀ ਨਾ ਹੋਵੇ, ਤਾਂ ਕਿ ਇਸ ਨੂੰ ਮਿਲ ਬੈਠ ਕੇ ਮਰਿਆਦਾ ਤਹਿਤ ਸੁਲਝਾਇਆ ਜਾ ਸਕੇ... ਇੱਥੇ ਇਹ ਵੀ ਕਹਿਣਾ ਬਣਦਾ ਹੈ ਕਿ ਦੋਵੇਂ ਧਿਰਾਂ ਵੱਲੋਂ ਇੱਕ ਦੂਜੇ ਖਿਲਾਫ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ ਸੀ, ਖਾਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਵਿੱਚ। ਰਣਜੀਤ ਸਿੰਘ ਨੂੰ ਅਖੌਤੀ ਸੰਤ ਜਾਂ ਪ੍ਰਚਾਰਕ ਕਹਿਣਾ ਅਤੇ ਹਰਨਾਮ ਸਿੰਘ ਧੁੰਮਾ ਨੂੰ ਸਰਕਾਰੀ ਸੰਤ ਕਹਿਣਾ ਪ੍ਰਚਾਰ ਦੀਆਂ ਰਵਾਇਤਾਂ ਪ੍ਰਤੀ ਸਹੀ ਨਹੀਂ ਹੈ, ਇਹ ਮੇਰਾ ਮੰਨਣਾ ਹੈ... ਇਹ ਕਿਸੇ ਨੂੰ ਨਹੀਂ ਭੁੱਲਣਾ ਚਾਹੀਦਾ ਕਿ ਦਮਦਮੀ ਟਕਸਾਲ ਦਾ ਮੌਜੂਦਾ ਸਿੱਖ ਇਤਿਹਾਸ ਵਿੱਚ ਬਹੁਤ ਯੋਗਦਾਨ ਹੈ... ਟਕਸਾਲ ਦੇ ਮੁਖੀ ਖਿਲਾਫ ਤੁਸੀਂ ਵਿਚਾਰ ਰੱਖ ਸਕਦੇ ਹੋ, ਪਰ ਉਹਨਾਂ ਨੂੰ ਜਨਤਕ ਤੌਰ ਤੇ ਜ਼ਾਹਿਰ ਕਰਨਾ ਗਲਤ ਹੈ... ਇਸੇ ਤਰ੍ਹਾਂ ਢੱਡਰੀਆਂ ਵਾਲੇ ਇੱਕ ਮੰਨੇ ਪਰਮੰਨੇ ਪ੍ਰਚਾਰਕ ਨੇ, ਜਿਨ੍ਹਾਂ ਨੂੰ ਨੀਵਾਂ ਦਿਖਾਉਣਾ ਜਾਂ ਜਾਨੋਂ ਖਤਮ ਕਰਨਾ ਜੋ ਕੋਸ਼ਿਸ਼ ਹੋਈ, ਕੌਮ ਵਾਸਤੇ ਨੁਕਸਾਨਦਾਇਕ ਹੈ... ਮੈਨੂੰ ਪਤਾ ਹੈ ਕਿ ਇਹ ਮਸਲਾ ਬਹੁਤ ਨਾਜ਼ੁਕ ਹੈ... ਸਾਡੇ ਵਰਗੇ ਆਮ ਲੋਕ ਜੋ ਸਿੱਖੀ ਰਹਿਤ ਮਰਿਆਦਾ ਉੱਪਰ ਪੂਰੇ ਵੀ ਨਹੀਂ ਉਤਰਦੇ, ਉਹਨਾਂ ਵੱਲੋਂ ਸੁਝਾਅ ਦੇਣਾ ਵੀ ਸ਼ਾਇਦ ਮੁਨੱਸਰ ਨਹੀਂ ਹੋਵੇਗਾ, ਪਰ ਇੱਕ ਚਿੰਤਕ ਵਜੋਂ ਮੈਂ ਇਹ ਦਰਖਾਸਤ ਕਰਨੀ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਸੰਤ ਸਮਾਜ ਨੂੰ ਇਕੱਠੇ ਹੋ ਕੇ ਅਤੇ ਦਖਲ ਦੇ ਕੇ ਇਸ ਆਪਸੀ ਟਕਰਾਵ ਨੂੰ ਵਧਣ ਤੋਂ ਰੋਕਣਾ ਚਾਹੀਦਾ ਹੈ... ਭਰਾ ਮਾਰੂ ਜੰਗ ਨੂੰ ਰੋਕਣਾ ਬਹੁਤ ਜ਼ਰੂਰੀ ਹੈ।